ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਮੰਗਲਵਾਰ ਦਾ, ਸੌਰੀ, ਸੋਮਵਾਰ ਦਾ, ਸੋਮਵਾਰ ਹੈ ਅੱਜ। ਹੋ ਗਈ 14 ਅਪ੍ਰੈਲ ਤੇ ਮੈਂ ਲਾਉਂਦੀ ਸੀਗੀ, ਰੋਟੀ ਬਣਾਉਂਦੀ ਸੀ। ਸਵੇਰ ਦਾ ਟਾਈਮ ਹੋ ਗਿਆ, 6:45 ਹੋ ਗਏ। 2-3 ਦਿਨ ਤੋਂ ਆਪਾਂ ਕੋਈ ਵੀਡੀਓ ਨਹੀਂ ਪਾਈ ਹੈਗੀ ਤੇ ਬਸ ਕੁਛ ਮੇਰਾ ਵੀ ਮਨ ਜਿਹਾ ਠੀਕ ਨਹੀਂ ਸੀਗਾ, ਸਰੀਰ ਜਿਹਾ। ਇੱਕ ਫਿਰ ਆਪਣੇ ਕੱਲ੍ਹ ਨਾ ਘਰ ਵਿਆਹ ਸੀਗਾ, ਪਾਰਟੀ ਸੀ, ਉੱਥੋਂ ਆਈਆਂ ਸੀ 5:30 ਵਜੇ, 2 ਵਜੇ ਗਏ ਸੀਗੇ ਪਾਰਟੀ ਤੇ। ਤੇ ਉੱਥੋਂ ਫਿਰ ਅਸੀਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ ਜ਼ਿਆਦਾ। ਫਿਰ ਆਪਾਂ ਕਿਸੇ ਨੂੰ ਹੈ ਨਾ ਸੋਸ਼ਲ ਮੀਡੀਆ 'ਤੇ ਨਹੀਂ ਜਾ ਸਕਦੇ ਹੈਗੇ ਤੇ ਕਿਸੇ ਦੇ ਪ੍ਰੋਗਰਾਮ ਨੂੰ ਵੀ ਨਹੀਂ, ਮੁੰਡੇ ਬਹੂ ਦੀ ਆਪਾਂ ਵੀਡੀਓ ਬਣਾ ਦਿੰਦੇ ਨਹੀਂ, ਆਪਾਂ ਨੂੰ ਫਿਰ ਐਂ ਉਹ ਨਹੀਂ ਹੁੰਦਾ, ਪਾਉਣੀ ਨਹੀਂ ਚਾਹੀਦੀ ਕਿਸੇ ਦੀ ਤਾਂ। ਜੇ ਆਪਦਾ ਕੋਈ ਆਪਦੇ ਘਰ ਦਾ ਵਿਆਹ ਹੋਵੇ ਤਾਂ ਆਪਾਂ ਪਾ ਵੀ ਸਕਦੇ ਹਾਂ। ਤੇ ਹੁਣ ਮੈਂ ਬਣਾਉਣੀ ਆ ਰੋਟੀ। ਅੱਜ ਆਪਣੇ ਨਾ ਚਾਚੇ ਕੇ ਦੂਜੇ ਘਰ ਵਾਲੇ ਜਿਹੜੇ ਕਲਾਣੇ ਟਰਾਲੀ ਲੈ ਕੇ ਗਏ ਸੀ, ਆਪਾਂ ਕਲਾਣੇ ਗਏ ਸੀ ਉਸੇ ਟਰਾਲੀ 'ਚ। ਟਰਾਲੀ ਤਾਂ ਪਤਾ ਨਹੀਂ ਅੱਜ ਹੋਰ ਟਰਾਲਾ ਕਹਿੰਦੇ ਨੇ ਲੈ ਜਾਣਗੇ। ਤੇ ਕਲਾਣੇ ਲੈ ਕੇ ਗਏ ਸੀ ਇਹਦਾ ਟਰੈਕਟਰ। ਆਪਾਂ ਅੱਜ ਜਾਵਾਂਗੇ ਵਿਸਾਖੀ ਤੇ ਦਮਦਮਾ ਸਾਹਿਬ। 6:45 ਹੋ ਗਏ, ਉਹਨਾਂ ਨੇ 8 ਕੁ ਵਜੇ ਕਿਹਾ ਸੀ ਵੀ 8 ਵਜੇ ਤੁਰਾਂਗੇ। ਤੇ ਬਸ ਮੈਂ ਹਰਮਨ ਤੇ ਇਹਦਾ ਡੈਡੀ ਤਾਂ ਘਰ ਹੀ ਹੋਣਗੇ। ਮੁੜਿਆ ਆ, ਚੜੇਗਾ ਕਿਵੇਂ ਤੂੰ?
ਦੇਖ ਲਾ ਪਹਿਲਾਂ ਸੈੱਟ ਹੈ ਕਦੇ ਆ ਗਿਆ ਤੇ ਨਾਲ ਉੱਡ ਜੇ।
ਇਹ ਜਵਾਕ ਜੇ ਲਾਉਂਦੇ ਨੇਗੇ ਟਰੈਕਟਰ ਤੇ ਝੰਡਾ ਲਾਵਾਂ ਕਹਿੰਦੇ ਸੀ। ਇੱਕ ਇਹਨਾਂ ਨੇ ਰਾਤ ਲਾਇਆ, ਪਤਾ ਨਹੀਂ ਸੈੱਟ ਨਹੀਂ ਆਇਆ। ਹੁਣ ਪੈਪ ਭਾਲਦੇ ਨੇ ਆਪਣੀ ਪੱਟੀ ਤੋਂ। ਕਹਿੰਦੇ ਇੱਕ ਝੰਡਾ ਅਸੀਂ ਹੋਰ ਲੈ ਕੇ ਲਾ ਕੇ ਲੈ ਕੇ ਜਾਵਾਂਗੇ। ਰਾਤ ਦੇ ਲੱਗੇ ਨੇ ਟਰੈਕਟਰ ਤਿਆਰ ਕਰਨ। ਜਦੋਂ ਡਿੱਗਣਾ ਪਈ ਪੁੱਤ, ਪੈਪ ਭਾਲਦਾ ਭਾਲਦਾ, ਬਹੁਤ ਸਮਾਨ ਹੈ ਤੇ। ਤੇ ਚਲੋ ਜੀ, ਮੈਂ ਬਸ ਹੁਣ ਰੋਟੀ ਬਣਾ ਲਾਂ, ਫਿਰ ਤਿਆਰ ਹੋਵਾਂਗੇ। ਫਿਰ ਆਇਆ ਜੋਤ ਨੂੰ ਤਿਆਰ ਕਰਨਾ, ਇਹ ਤਾਂ ਕਿਹੜਾ ਉੱਧਰ ਜਾਂਦਾ, ਟਰੈਕਟਰ ਤਿਆਰ ਕਰਦੇ ਨੇ ਤੇ ਫਿਰ ਆ ਕੇ ਤਿਆਰ ਹੋਊਗਾ। ਮੈਂ ਇਹਨੇ ਰੋਟੀ ਬਣਾ ਦੂੰਗੀ। ਹਰਮਨ ਗਈ ਹੋਈ ਹੈ ਟਿਊਸ਼ਨ, ਹਰਮਨ ਤੇ ਡੈਡੀ ਘਰੇ ਰਹਿਣਗੇ, ਮੈਂ ਤੇ ਜੋਤੀ ਜਾਵਾਂਗੇ।
ਰੋਟੀਆਂ ਬਣਾ ਲਈਏ ਆਪਾਂ ਥੋੜ੍ਹੀਆਂ ਜਿਹੀਆਂ, ਚੱਲ ਜੇ ਭੁੱਖ ਹੋਈ ਤਾਂ ਖਾ ਲਾਂਗੇ, ਨਹੀਂ ਫਿਰ ਇਹ ਤਾਂ ਖਾਣਗੇ ਬਾਅਦ ਚ, ਫਿਰ ਆਪਾਂ ਤਿਆਰ ਹੋਵਾਂਗੇ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਆਪਾਂ ਤੁਹਾਨੂੰ ਵਿਸਾਖੀ ਦਾ ਮੇਲਾ। ਤੇ ਦੂਸਰੇ ਦਿਨ ਫਿਰ ਥੋੜ੍ਹੀ ਛੀੜ ਹੋ ਜਾਂਦੀ ਕਹਿੰਦੇ ਨੇ। ਮੈਂ ਤਾਂ ਬਹੁਤ ਟਾਈਮ ਜਾ ਰਹੀ ਹਾਂ, ਵਿਸਾਖੀ 'ਤੇ ਤਾਂ ਮੈਂ ਕਦੇ ਵੀ ਨਹੀਂ ਗਈ। ਤੇ ਵੈਸੇ ਉਹ ਦਮਦਮਾ ਸਾਹਿਬ ਗਈ ਹਾਂ ਮੈਂ, ਮੇਰੀ ਭੈਣ ਕਹਿਣਾ ਗਏ ਸੀ, ਉਹਨਾਂ ਨੂੰ ਤਾਂ ਨੇੜੇ ਹੈਗਾ। ਤੇਰਾ ਅਸੀਂ ਉੱਥੇ ਗਏ ਹੋਏ ਸੀਗੇ, ਐਤਵਾਰ ਨੂੰ ਗਏ ਸੀ ਉਹਨਾਂ ਨਾਲ। ਐਤਵਾਰ ਨੂੰ ਮੱਥਾ ਟੇਕਦਾ ਉੱਥੇ, ਐਤਵਾਰ ਨੂੰ ਬਹੁਤ ਭੀੜ ਹੁੰਦੀ ਹੈ ਦਮਦਮਾ ਸਾਹਿਬ। ਤੇ ਉਹ ਤਾਂ ਛੀੜ ਹੀ ਹੁੰਦੀ ਹੈ ਵੀ ਜੇ ਆਪਾਂ ਵੈਸੇ ਮੇਲੇ ਤੋਂ ਬਿਨਾਂ ਜਾਈਏ। ਅੱਜ ਦੇਖੋ ਕਿੰਨੀ ਕੁ ਭੀੜ ਹੋਊਗੀ। ਉਹ ਤਾਂ ਕਹਿੰਦੇ ਨੇ ਵਿਸਾਖੀ ਤੋਂ 5-4 ਦਿਨ ਬਾਅਦ ਵੀ ਰਹਿੰਦੀ ਹੈ ਭੀੜ ਤਾਂ। ਐ ਹੁੰਦਾ ਵੀ ਵਿਸਾਖੀ ਦਾ ਨਾ ਹੁਣ ਵਿਸਾਖ ਦਾ ਹੀ ਹੁੰਦਾ ਹੈਗਾ। ਉਹ ਤਾਂ ਪਹਿਲਾਂ ਵੀ ਜਾਂਦੇ ਆ ਦੁਨੀਆ, ਪਹਿਲਾਂ ਵੀ ਕਈ ਦਿਨ ਪਹਿਲਾਂ ਹੀ ਦੇਖੋ ਭੀੜ ਹੋਣ ਲੱਗ ਜਾਂਦੀ ਹੈ। ਤੇ ਹੁਣ ਤਾਂ ਵਿਸਾਖ ਚੜ੍ਹ ਗਿਆ ਕੱਲ੍ਹ ਦਾ। ਕੀ ਸਿਰ ਤੇ ਪੈ ਪਵੇ ਆ ਗਈ। ਚਲੋ ਜੀ, ਮਿਲਦੇ ਆ ਫਿਰ।
ਮੈਨੂੰ ਤਾਂ ਦਿਖਾ ਦੇ ਤੁਸੀਂ।
ਆਪ ਵਿਚਾਲੇ ਵਿਚਾਲੇ ਵਾਲੇ ਟਰਾਲੀ ਸਾਈਡ ਤੇ ਕਰ।
ਇੱਥੇ ਕੀ ਫੋਟੋ ਲਹਾਵੇ, ਫਿਰ ਰੱਖ ਦੇਖਾਂਗੇ।
ਹਾਂ, ਇਹ ਨਹੀਂ ਲੈਂਦੇ ਜਾਣ ਕੇ।
ਨਿਆਣੇ ਵਾਲੇ ਮੇਰੇ ਕੋਲ ਖੜ ਜਾ।
ਆ ਜਾਓ ਵੀਰੇ, ਆ ਜਾਓ। ਲੋਅਰ ਸਿਰਫ 150, 150, 150, ਟੀ-ਸ਼ਰਟ 100 ਰੁਪਏ ਦੀ।
150। ਸ਼ਰਟਾਂ। ਅੰਨਿਆ ਕਾਚ ਵੜ ਗਿਆ ਸੀ ਇਹ।
ਚਲੋ ਚਲੋ ਭਾਈ।
ਉਹ ਲੰਘਦਾ ਨਹੀਂ, ਇੱਕ ਪਾਸੇ ਖੜਾ ਕੇ ਦੇਖਾਂਗੇ। ਚਲੋ ਚਲੋ।
ਦੀਂਹਦਾ ਹੀ ਨਹੀਂ ਹੈਗਾ ਕੁਛ।
ਕਿਹੜਾ ਬਾਬਾ?
ਉਹ ਧਰਤੀ ਪਰ ਨੀਲੇ ਦਮਾਲੇ ਤੇ ਸਾਨੂੰ।
ਉਹ।
ਹੁਣ ਚੌਂਕ ਚ ਆ ਕੇ ਬੈਠ ਗਏ ਸੀ। ਸਾਡਾ ਟਰੈਕਟਰ ਇੱਧਰ ਦੀ ਉੱਪਰ ਦੀ ਸਾਡੇ ਕੋਲੇ ਲੈ ਕੇ ਆਉਣਗੇ। ਫਿਰ ਅਸੀਂ ਤੁਰ ਕੇ ਬਾਜ਼ਾਰ ਦੇਖਦੀ ਦੇਖਦੀ ਇੱਧਰ ਖੰਡਾ ਚੌਂਕ ਚ ਆ ਗਏ।
ਅੱਧੀਆਂ ਕੁ ਸਾਡੇ ਨਾਲ ਦੀਆਂ ਹਲੇ ਪਿੱਛੇ ਨੇਗੀਆਂ। 3:30 ਦਾ ਟਾਈਮ ਹੋ ਗਿਆ। ਅਸੀਂ 12 ਵਜੇ ਇੱਥੇ ਆ ਕੇ ਪਹੁੰਚੇ ਸੀਗੇ। 3:30 ਵਜੇ ਹੁਣ ਤੁਰਾਂਗੇ। ਹਜੇ ਟਰੈਕਟਰ ਸਾਡਾ ਪਿੱਛੇ ਹੈ ਥੋੜ੍ਹਾ ਜਿਹਾ। ਉਹ ਬਾਬਾ ਦੇਖੋ ਕਿੱਡਾ ਬਾਬੇ ਦੇ ਉਹ ਸਜਾਇਆ ਹੋਇਆ ਹੈਗਾ। ਖੰਡਾ ਸਾਹਿਬ ਬਾਬੇ ਦੇ ਕਿੱਡਾ ਸਜਾਇਆ ਹੋਇਆ, ਕਿੰਨਾ ਭਾਰ ਹੈ।
ਮਟਕਾ ਕੁਲਫੀ, ਟਮਾਟੋ ਕੁਲਫੀ, ਕੁਲਫੀ ਅਤੇ ਕੱਪ ਹਰ ਤਰ੍ਹਾਂ ਦੀ ਕੁਲਫੀ ਮਿਲਦੀ। ਆਜੋ ਵੀਰ ਜੀ, ਜਲਦੀ ਆਜੋ ਵੀਰ ਜੀ।
ਸੀਤਾ ਰਹਿ ਗਿਆ ਬਾਬਾ, ਕੀ ਕਹਿਣੀ ਹੈ?
ਨੰਬਰ ਹੈ ਨਹੀਂ ਕਿਆ? ਬਾਬਾ ਰਹਿ ਗਿਆ,
ਦੋ ਰਹਿ ਗਿਆ ਸੀਤਾ ਦੋਜੀ ਬਾਬਾ।
ਉਹ ਤਾਂ ਹੋਰ
ਸੰਗਤ ਉੱਤਰ ਗਈ ਮੂਸੇ ਦੀ ਸਮਾਧ ਤੇ। ਕੋਲ ਦੀ ਲੰਘੇ ਸੀ, ਬਾਹਲਾ ਕਹਿਣ ਲੱਗ ਗਈਆਂ ਸਾਰੀਆਂ ਵੀ ਸਾਨੂੰ ਦਿਖਾ ਕੇ ਲੈ ਕੇ ਜਾਓ, ਜਿਹੜੀਆਂ ਨਹੀਂ ਆਈਆਂ ਸੀਗੀਆਂ। ਅਸੀਂ ਤਾਂ ਪਹਿਲਾਂ ਵੀ ਪਰ ਆਏ ਹੋਏ ਆਂਗੇ।
ਸਾਡਾ ਬਲੌਗ ਚੱਲ ਰਿਹਾ।
ਹਵੇਲੀ ਚ ਅੰਦਰ ਨਹੀਂ ਵੜਨ ਦਿੰਦੇ, ਉਹਦੇ ਆਏ ਤਾਂ ਹੈਗੇ ਸੀ ਆਪਾਂ। ਹਵੇਲੀ ਚ ਅੰਦਰ ਵੜਨ ਨਹੀਂ ਦਿੰਦੇ।
ਸਾਡੇ ਤੇ ਭੇਜ ਦੇ।
ਪਹਿਲਾਂ।
ਲਈ ਟਾਈਮ ਹੋ ਗਿਆ 7:30 ਦਾ। ਅਸੀਂ ਘਰੇ ਪਹੁੰਚ ਗਏ ਸੀਗੇ 6:30 ਵਜੇ ਤੇ ਜਮੀ ਆਥਣ ਹੋ ਗਿਆ। ਤੇ ਹੁਣ ਬਸ ਘਰ ਦਾ ਕੰਮ ਕਰਦੇ ਸੀਗੇ। ਹਰਮਨ ਬਸ ਟਿਊਸ਼ਨ ਵਗ ਗਈ ਤੇ ਇਹਨੇ ਵੀ ਕੋਈ ਕੰਮ ਨਹੀਂ ਕਰਿਆ। ਕੱਪੜੇ ਤੇ ਕੋਠੇ ਦੇ ਕੱਪੜੇ ਵੀ ਲਾਹੁਣ ਵਾਲੇ ਪਏ, ਉਹਨੂੰ ਭੇਜਦੀ ਹਾਂ ਲਾਹੁਣ। ਤੇ ਬਸ ਮਟਰ ਤਾਂ ਕੱਢੀ ਬੈਠੀ ਸੀਗੀ, ਮੇਰੇ ਆਉਂਦੀ ਨੂੰ ਮੈਂ ਫੋਨ ਕਰਤਾ ਸੀ ਮਟਰ ਲੈ ਲਿਓ। ਆਪਣੇ ਅੱਜ ਪਨੀਰ ਪਿਆ ਸੀਗਾ। ਤੇ ਤੁਹਾਨੂੰ ਵਿਸਾਖੀ ਦਾ ਮੇਲਾ ਦਿਖਾਤਾ ਆਪਾਂ। ਇੰਜੋਏ ਕਰੋ ਜੀ ਵਿਸਾਖੀ। ਵਿਸਾਖੀ ਤਾਂ ਅਸੀਂ ਵੀ ਪਹਿਲੇ ਹੀ ਵਾਰੀ ਗਏ ਹਾਂ, ਊਂ ਤਾਂ ਮੈਂ ਗਈ ਆਂਗੀ ਦਮਦਮਾ ਸਾਹਿਬ ਮੱਥਾ ਟੇਕਣ ਵੈਸੇ ਤਾਂ, ਤੇ ਵਿਸਾਖੀ ਤੇ ਅੱਜ ਗਏ ਆਂਗੇ ਵਿਸਾਖੀ ਦੇ ਮੇਲੇ ਤੇ। ਵੈਸੇ ਬਿਨਾਂ ਮੇਲੇ ਤੋਂ ਤਾਂ ਗਏ ਹਾਂ ਇੱਕ ਵਾਰੀ। ਤੇ ਚੱਲ ਨਾਲੇ ਮੂਸੇ ਦੀ ਹਵੇਲੀ ਇਹਦੇ, ਸੌਰੀ, ਸਮਾਧ ਦੇ ਦਰਸ਼ਨ ਕਰੇ।
ਗਲਾਸ ਜਿਹੇ ਲਿਆਏ ਸੀਗੇ ਅਸੀਂ ਠੰਡੇ ਵਾਲੇ ਕੱਚ ਦੇ, ਫੁੱਟੇ ਪਏ ਸੀ ਵੀ ਉਹ ਅੱਡੋ ਅੱਡ ਜਿਹੇ ਦੇ ਹੋਏ ਪਏ ਸੀਗੇ। ਆਉਣ ਸਾਰ ਮੈਂ ਚੀਰੇ ਨੇਗੇ ਗੰਢੇ ਤੇ ਮਟਰ ਹਰਮਨ ਨੇ ਕੱਢੇ ਪਏ ਸੀ। ਚਾਹ ਪੀਤੀ ਹੈਗੀ ਤੇ ਪਰਸ ਪੁਰਸ ਬੈਗ ਹਜੇ ਇੱਥੇ ਹੀ ਪਏ ਨੇ। ਹੁਣ ਮੈਂ ਬਣਾਉਣ ਲੱਗਦੀ ਹਾਂ ਸਬਜ਼ੀ ਤੇ ਪਿਆਜ਼ ਚੀਰੇ ਨੇ ਤੇ ਥੋੜਾ ਜਿਹਾ ਪਨੀਰ ਪਿਆ ਸੀ ਆਪਣੇ ਕੋਲੇ। ਲਾਈਟ ਵਾਲੇ ਦਿਨ ਨਾ ਥੋੜਾ ਜਿਹਾ ਦੁੱਧ ਵੱਟ ਖਾ ਗਿਆ ਸੀ ਤੇ ਆਪਣੇ ਲਾਈਟ ਨਹੀਂ ਸੀ, ਹਨੇਰੀ ਕਰਕੇ ਖਰਾਬ ਰਹੀ ਇੱਕ ਦਿਨ ਤੇ ਰਾਤ ਲਾਈਟ। ਉਹਦੇ ਫਿਰ ਮੈਂ ਪਨੀਰ ਬਣਾ ਲਿਆ ਸੀਗਾ। ਮੁੜ ਕੇ ਬਸ ਸਬਜ਼ੀ ਬਣਾਈ ਨਹੀਂ ਇਹਦੀ। ਇੱਕ ਦਿਨ ਆਪਾਂ ਵਿਆਹ ਦੀ ਪਾਰਟੀ 'ਚ ਵਗ ਗਏ ਸੀ, ਉਹਦੇ ਨਹੀਂ ਆਪਾਂ ਸਬਜ਼ੀ ਬਣਾਈ ਤੇ ਪਨੀਰ ਆਪਣੇ ਕੋਲੇ ਪਿਆ ਹੀ ਸੀਗਾ। ਤਾਂ ਕਰਕੇ ਹਰਮਨ ਨੇ ਕੱਢ ਕੇ ਰੱਖ ਤੇ ਮਟਰ। ਮੈਂ ਉਹਨਾਂ ਨੂੰ ਫੋਨ ਕਰਤਾ ਸੀ ਮਟਰ ਲੈ ਲਿਓ ਵੀ ਆ ਕੇ ਮੈਂ ਸਬਜ਼ੀ ਬਣਾ ਲੂੰ। ਤੇ ਹੁਣ ਮੈਂ ਬਣਾਉਣੀ ਆ ਸਬਜ਼ੀ। ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਕਰਿਓ ਵਿਸਾਖੀ ਦਾ ਮੇਲਾ ਇੰਜੋਏ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।